ਸਰ ਮੈਂ ਆਇਆ ਹਾਂ ਇਮਦਦ ਕਰਨ ਮੰਗਣ ਤੇ ਕਿ ਆਪਨੇ ਵਰ ਪੰਜਾਬ ਪੁਲਿਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਕਦ ਤੱਕ ਨਿਆ ਅਗੂਦੀ ਬੁੱਧੇਗੇ ਮੈਂ ਉਹ ਤੋਂ ਮੁੰਡੇ ਤੰਗ ਕਰਦੇ ਪਏ ਸੀ ਸਰ ਮੈਂ 24 ਸਾਵਰ ਆਇਆ ਸੀ ਸਮਾਣ ਲੈ ਤੇ ਮੁੰਡੇ ਮੈਨੂੰ ਤੰਗ ਕਰਦੇ ਮੈਂ ਪੁਲਿਸ ਨੂੰ ਕਿਹਾ ਮੈਂ ਸਭ ਨੂੰ ਤੰਗ ਕਰਦੇ ਪਿਆ ਤੇ ਇਹਨਾਂ ਨੇ ਮੈਨੂੰ ਛਾ ਕੇ ਥੱਪੜ ਮਾਰ ਤੂੰ ਕਰਦਾ ਮੈਂ ਰੱਤ ਪੂਰੀ ਦੁਨੀਆ ਕੀ ਕਰਦੇ ਮੇਰੇ ਸਭ ਨੂੰ ਥੱਪੜ ਮਾਰ ਕੇ ਪਾਓ ਮੈਂ ਵੀਡੀਓ ਬਣਾਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫੇਰ ਮੈਨੂੰ ਮਾਰਿਆ ਬਿੱਟਿਆ ਅੰਦਰ ਲੈ ਕੇ ਗਿਆ ਹਥਕੜੀਆਂ ਪਾਈਆਂ ਲਾਸ਼ਾ ਪਾ ਆਂਦੀਆਂ ਸੇਟੇ ਬੂਟ ਮਾਰੇ ਇਸ CCTV ਕੈਮਰਾ ਦੇਖੋ ਮੈਂ ਵੀਡੀਓ ਬਣਾਨ ਦਵਾਵਾਂਗਾ ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ ਸਾਰੀ ਵੀਡੀਓ ਕੰਮ ਸਰ ਮੈਂ ਬੀਤੀ ਕੀਤੀ ਹੁੰਦੇ ਨੇ ਮੇਰੀ ਮੈਡੀਕਲ ਦੋ ਮੈਡੀਕਲ ਕਿਉਂ ਨਹੀਂ ਬਣਾਇਆ ਮੈਂ ਇਕੱਲਾ ਹੀ ਸੀ ਇਕੱਲਾ ਵੇਖ ਕੇ ਇਹਨਾਂ ਨੇ ਪੈ ਗਏ ਮੈਂ ਸਰ ਇਹਦਾ ਸੰਜੂ ਸ਼ਰਮਾ ਜੀ ਇੱਕੀ ਗਲਤ ਹੋਈ ਜਿਹੜਾ ਸਰ ਮੈਂ ਇੱਥੇ ਆਈ ਮਦਦ ਕਰ ਮੰਗਣ ਠੀਕ ਹੈ ਆਪਾਂ ਨੇ ਵਰ ਪੰਜਾਬ ਪੁਲਿਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਕੋਈ ਗਲਤ ਨਹੀਂ ਆ ਗੁੱਦੀ ਬੁੱਦੇਗੇ ਠੀਕ ਹੈ ਸਰ ਤੇ ਇਹਨਾਂ ਨੇ ਕੀ ਕੀਤਾ ਮੈਨੂੰ ਉੱਥੇ ਮੁੰਡੇ ਤੰਗ ਕਰਦੇ ਪਏ ਸੀ ਸਰ 24/7 ਆਹ ਹੀ ਸਮਾਨ ਲਾਂ ਤੋਂ ਮੁੰਡੇ ਨੂੰ ਤੰਗ ਕਰਦੇ ਮੈਂ ਪੁਲਿਸ ਨੂੰ ਕਿਹਾ ਮੈਂ ਸਭ ਨੂੰ ਤੰਗ ਕਰਦੇ ਪਿਆ ਤੇ ਇਹਨਾਂ ਨੇ ਮੈਨੂੰ ਠਾ ਕੇ ਥੱਪੜ ਮਾਰ ਤੂੰ ਕਰਦਾ ਬੈ ਰੱਤ ਫੇ ਪੂਰੀ ਦੁਨੀਆ ਕੀ ਕਰਦੇ ਮੇਰੇ ਸਭ ਨੂੰ ਥੱਪੜ ਮਾਰ ਕੇ ਪਾਓ ਠੀਕ ਹੈ ਤੇ ਇਸ ਬੰਦੇ ਨੇ ਮੈਨੂੰ ਫੇਰ ਮੈਂ ਵੀਡੀਓ ਬਣਾਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫੇਰ ਮੈਨੂੰ ਮਾਰਿਆ ਪਿੱਟਿਆ ਅੰਦਰ ਲੈ ਕੇ ਗਿਆ ਹੱਥ ਖੜੀਆਂ ਪਾਈਆਂ ਲਾਸ਼ਾਂ ਭਾਦੀਆਂ ਸਿਰ ਤੇ ਬੂਟ ਮਾਰੇ ਕਿੰਨਾ ਕੁਸ਼ ਕੀਤਾ ਮੈਨੂੰ ਅੰਦਰ ਬਿਠਾ ਕੇ ਦੀ ਗੱਲਬਾਤ ਆਈ ਸੀ ਹਾਂਜੀ ਸਰ ਕਹਿੰਦਾ ਇੱਕ ਬੰਦਾ ਆਇਆ ਕੋਈ ਸਿਵਲ ਤੇ ਉਹਨੂੰ ਕਹਿੰਦਾ ਨਾ ਕਰ ਨਾ ਕੁਝ ਕਰ ਨਾ ਤੇ ਕਰ ਇਹਦਾ ਕੀ ਮਤਲਬ ਹੋਇਆ ਇਹ ਪੰਜਾਬ ਪੁ ਹਾਂਜੀ ਉਹਨਾਂ ਵੱਲੋਂ ਲਾਜਮਾ ਵੱਲੋਂ ਕੀ ਗੱਲ ਬਾਤ ਸੀ ਸੀਸੀਟੀਵੀ ਕੈਮਰੇ ਤੋਂ ਕੋਈ ਗਲਤ ਕੁਛ ਨਹੀਂ ਸਰ ਮੈਂ ਆਇਆ ਮੈਂ ਮਦਦ ਕਰ ਮੰਗਣ ਆਇਆ ਤੇ ਇਹਨਾਂ ਨੇ ਕਿ ਤੂੰ ਕਰਦਾ ਬਰਾਤੀ ਮੂੰਹ ਚਪੇੜ ਮਾਰ ਕੇ ਕੰਦੇ ਮੈਂ ਕਿਹਾ ਕੀ ਮਤਲਬ ਇਹਨਾਂ ਨੇ ਖੁਦ ਕੀਤੀ ਸੀ ਤੁਸੀਂ ਗਲਤ ਬੋਲਦੇ ਤੇ ਸੀਸੀਟੀਵੀ ਕੈਮਰੇ ਦੇਖੋ ਮੈਂ ਵੀਡੀਓ ਬਣਾਉਂਦਾ ਹੋਵਾਂਗਾ ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ ਸਾਰੀ ਵੀਡੀਓ ਕੀਤੀ ਸੀ ਸਰ ਮੈਂ ਵੀ ਕੀਤੀ ਹੁੰਦੀ ਤੇ ਮੇਰੀ ਮੈਡੀਕਲ ਦੋ ਮੈਡੀਕਲ ਕੋਈ ਨਹੀਂ ਬਣਾ ਮੈਂ ਕੱਲਾ ਹੀ ਸੀ ਸਰ ਤੇ ਕੱਲਾ ਵੇਖ ਇਹਨਾਂ ਨੇ ਪਾ ਗਏ ਮੈਨੂੰ ਇਹ ਕਿੰਨੇ ਜੁਨੇ ਸੀ ਇਹ ਤਿੰਨ ਚਾਰ ਜਾਨੇ ਇੱਕ ਹੋਰ ਇੱਕ ਪੁਲਿਸ ਮੁਲਾਜ਼ਮ ਬਾਹਰ ਬੈਠੇ ਸੀ ਦੋ ਪੁਲਿਸ ਵਾਲੇ ਇੱਕ ਸਰਦਾਰ ਜੀ ਕਾ ਅੰਦਰ ਬੈਠਾ ਕੋਟੇ ਤੁਹਾਨੂੰ ਛੱਡਤਾ ਨੇ ਕੋਟੇ ਫਸੇਰੇ ਪੰਜ ਛੇ ਹੋਏ ਛੱਡਿਆ ਸਰ ਮੈਨੂੰ ਅੱਛਾ ਠੀਕ ਇਹਨੇ ਜਾਓ ਹਾਂ ਕਹਿੰਦੇ ਜਾਓ ਮਾਹੀ ਕੋਟੇ ਆਤੇ ਬਰਥਡੇ ਗਿਫਟ ਮਿਲ ਗਿਆ ਤੁਹਾਨੂੰ ਆਹ ਕੰਦਰ ਅੱਛਾ ਤੁਹਾਡਾ ਬਰਥਡੇ ਸੀਗਾ ਮੇਰਾ ਅਗਲੇ ਦਿਨ ਕਹਿੰਦੇ ਬਈ ਤਰਾ ਬਰਥਡੇ ਮੈਂ ਕਿਹਾ ਇਹਨਾਂ ਨੇ ਕਹਿੰਦੇ ਨੇ ਤੇਰਾ ਬਰਥਡੇ ਮੈਂ ਕਿਹਾ ਮੇਰਾ ਬਰਥਡੇ ਦਾ ਕਹਿੰਦੇ ਫੇਰ ਵੀ ਜ਼ਰਾ ਬਰਥਡੇ ਗਿਫਟ ਮਿਲ ਗਿਆ ਇਹ ਇਹ ਕਹਿ ਰਹੇ ਤੁਹਾਨੂੰ ਲੱਗਦਾ ਨਹੀਂ ਤੁਹਾਡੇ ਨਾਲ ਤੱਕੇਸ਼ਾ ਹੀ ਬਹੁਤ ਤ ਸਪੋਰਟ ਦੀ ਗਲਤੀ ਗੱਲ ਐ ਹੋਈ ਮੇਰੇ ਕੋਲ ਇੰਨਾ ਕੋ ਮਦਦ ਮੰਗਣ ਆ ਗਿਆ ਥਾਣੇ ਤੇ ਮੈਂ ਮੰਗਦੀ ਰਹੀ ਮੇਰੀ ਮੰਗ ਨੂੰ ਇਨਸਾਫ ਦੇ ਦਿੱਤਾ ਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਰਹਿਣ ਲੋਕ ਤੇ ਲੋਕ ਪੰਜਾਬ ਪੁਲਿਸ ਤੋਂ ਮਦਦ ਵਸਤੇ ਆਉਂਦੇ ਵੇ ਤੁਹਾਨੂੰ ਇਸ ਤਰ੍ਹਾਂ ਦੇ ਕੰਮ ਜਿੱਤ ਤਰ੍ਹਾਂ ਬਲਕਿ ਕਿਹੜਾ ਕਿਸ ਤਰ੍ਹਾਂ ਦੀ ਕਾਰਵਾਈ ਪ੍ਰਸ਼ਾਸਨ ਦੇ ਘਰ ਹੋਣੀ ਹੈ ਇੰਨਾ ਧਿਆਨ ਨਹੀਂ ਸਾਹੀ ਸਰ ਕਿਉਂਕਿ ਆਪਾਂ ਮਦਦ ਮੰਗਣ ਆ ਆਮ ਜਨਤਾ ਕੀ ਆਹ ਦੇ ਕਰਕੇ ਬਣੇ ਹਾੜੇ ਜੀਐਸਟੀ ਕਰਕੇ ਤੁਸੀਂ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ ਸਰਕਾਰ ਇਨਸਾਫ ਚਾਹੀਦਾ ਮੈਨੂੰ ਸਰ ਬਸ ਭਾਈ ਵੇਖੋ ਆ ਮੁੰਡਾ ਵਾ ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇਵਾਂ ਠੀਕ ਆ ਉਹ ਕਿ ਭਾਜੀ ਮੈਂ ਰਾਤੀ 1:30 ਵਜੇ ਇੱਥੇ 24/7 ਤੇ ਆਇਆ ਵਾਂ ਮੈਨੂੰ ਮੁੰਡੇ ਤੰਗ ਕਰਨਦੇ ਸੀ ਤੇ ਮੈਂ ਗ੍ਰੀਨ ਐਮ ਨੂੰ ਚੌਂਕੀ ਤੇ ਆਪਣੀ ਕੰਪਲੇਂਟ ਲਾ ਕੇ ਗਿਆ ਕਿ ਭਾਜੀ ਮੈਨੂੰ ਮੁੰਡੇ ਤੰਗ ਕਰਨਦੇ ਨੇ ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਤਾ ਕਿ ਤੂੰ ਰਾਤੀ ਇੱਥੇ ਕੀ ਕਰਦਾ ਕਹਿੰਦਾ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆਹ ਵੇਖੋ ਪੰਜਾਬ ਪੁਲਿਸ ਮੈਨੂੰ ਨਜਾਇਜ਼ ਥੱਪੜ ਮਾਰਿਆ ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹਤਕੜੀਆਂ ਲਾਈਆਂ ਸਾਹਮਣੇ ਕੋਈ ਕਮਰਾ ਉਹ ਉੱਥੇ ਬੰਦ ਕੀਤਾ ਉੱਥੇ ਮੈਨੂੰ ਵਾਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ ਤੇ ਇੱਕ ਮੁੰਡਾ ਸੀ ਇਹਨਾਂ ਦਾ ਠੀਕ ਆ ਉਹਦੀ ਕੰਪਲੇਂਟ ਲੱਗੇ ਮੈਂ ਇਹਨਾਂ ਨੂੰ ਪੁੱਛਣ ਆਇਆ ਵਾਂ ਕਿ ਭਾਜੀ ਕੀ ਵਾਕਿਆ ਹੋਇਆ ਪੁਲਿਸ ਦੀ ਵੀ ਸੁਣੀ ਵੇਖੋ ਆਪਾਂ ਵੀ ਪੰਜਾਬ ਪੁਲਿਸ ਦੀ ਪੂਰੀ ਰਿਸਪੈਕਟ ਕਰਦੇ ਆਂ ਇਹ ਸਾਡੀ ਸੁਰੱਖਿਆ ਲਈ ਆ ਲੇਕਿਨ ਇਹ ਤਾਂ ਨਹੀਂ ਨਾ ਕਿ ਕੋਈ ਗਲਤ ਕੰਮ ਕਰੋ ਤਾਂ ਅਸੀਂ ਬੋਲੀਏ ਵੀ ਨਾ ਅੱਗੋਂ ਮੈਨੂੰ ਕਹਿੰਦੇ ਤੁਸੀਂ ਐਵੇਂ ਮਦਦ ਕਰਨ ਆਏਂਦੇ ਲੋਕਾਂ ਦੀ ਯਾਰ ਅਸੀਂ ਮਦਦ ਕਰਨ ਆਏ ਆਂ ਅਸੀਂ ਕੋਈ ਮੈਂ ਤੁਹਾਨੂੰ ਕੁਝ ਕਹਿਤ ਹੋਣਾ ਦਿੱਤਾ ਤੁਹਾਡਾ ਕੋ ਇਨਸਾਫ ਦੀ ਮੰਗ ਕਰਨ ਹੀ ਆਏ ਆਂ ਉਲਟਾ ਸਾਨੂੰ ਗਲਤ ਕਹਿਂਦੇ ਦੱਸੋ ਤੁਸੀਂ ਹੁਣ ਦੱਸੋ ਉਹਦਾ ਉਹਦਾ ਕੀ ਕਸੂਰ ਵਿਚਾਰੇ ਦਾ ਉਹ ਗੇਹਗਾ ਤੇ ਉਹ ਤਾਂ ਆਪਣੇ ਮੂੰਹੋਂ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਦਾ ਯਾਰ ਤਾਂ ਫਿਰ ਕਹਿ ਦੋ ਕਿ ਗੇ ਨੂੰ ਸਮਾਜ ਨੇ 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 ਉਹਨੇ ਸ਼ਰਾਬ ਬਹੁਤ ਪੀਤੀ ਭਾਈ ਇਹਨਾਂ ਨੇ ਫਿਰ ਮੁਲਾਇਆ ਕਿਉਂ ਕਰਾਇਆ ਇਹ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ ਏ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜੇ ਤੁਸੀਂ ਕਿਸੇ ਨੂੰ ਫੜਦੇ ਹੋ ਉਹਦਾ ਮੁਲਾਇਆ ਕਰਾਓ ਕਿ ਉਹਨੇ ਡਰਿੰਕ ਕੀਤੀ ਆ ਉਦੋਂ ਤੁਸੀਂ ਕਿਧੋਂ ਰਾਹ 'ਚ ਫੜ ਕੇ ਲਿਆ ਉਹ ਤਾਂ ਵਿਚਾਰਾ ਆਪ ਚੋਂ ਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਆ ਲਈ ਭਾਵੇਂ ਉਹਨੇ ਡਰਿੰਕ ਵੀ ਕੀਤੀ ਹੋ ਯਾਰ ਮੰਨ ਲਓ ਜਿਰੋ ਤੁਹਾਡੇ ਦਰਬਾਰ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ ਇਹਦਾ ਮਤਲਬ ਉਹਨੇ ਸ਼ਰਾਬ ਪੀਤੀ ਉਹਨੂੰ ਕੋਈ ਮਾਰ ਦੇ ਜਾਂ ਕੁਝ ਕਰ ਦੇ ਓ ਭਾਜੀ ਆ ਡਿੱਗਣ ਦੇ ਨਿਸ਼ਾਨ ਐ ਇਧਰ ਆ ਸੰਜੂ ਮੋਟਰਸਾਈਕਲ ਤੇ ਆ ਪਿਆ ਤੇ ਮੋਟਰਸਾਈਕਲ ਭਾਜੀ ਇਧਰ ਇਧਰ ਆ ਆ ਡਿੱਗਣ ਦੇ ਨਿਸ਼ਾਨ ਨੇ ਦੱਸੋ ਮੈਨੂੰ ਆ ਦੱਸੋ ਆ ਡਿੱਗਣ ਦੇ ਨਿਸ਼ਾਨ ਨੇ ਭਾਜੀ ਦੱਸੋ ਮੈਨੂੰ ਤੁਸੀਂ ਘਟੋ ਘਟ ਇੰਨਾ ਤਾਂ ਕਰੋ ਕਿ ਚਲੋ ਯਾਰ ਠੀਕ ਆ ਜੇ ਬਾਈ ਜਸ ਤੁਹਾਨੂੰ ਲੱਗਦਾ ਗਲਤ ਆ ਤੁਸੀਂ ਸੌਰੀ ਫੀਲ ਕਰਾ ਦਿਓ ਆਪਾਂ ਕੋਈ ਲੜਨਾ ਧੜਨਾ ਅਸੀਂ ਤਾਂ ਆਪ ਕਹਿੰਨੇ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਹੈ ਲੇਕਿਨ ਉਤੋਂ ਕਹਿੰਦਾ ਤੁਸੀਂ ਕਿਉਂ ਮਦਦ ਲਈ ਆਗੇ ਦੱਸ ਮਦਦ ਲਈ ਜ ਸਾਡੇ ਵਰਗੇ ਨਹੀਂ ਆਣਗੇ ਤਾਂ ਫਿਰ ਆਣਗੇ ਫਿਰ ਤਾਂ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੀ ਜਾਓਗੇ ਯਾਰ ਕਿਹੜਾ ਮोटा ਹੈ ਸੀਗਾ ਰਾਤ ਕਹਿੰਦਾ ਵੀ ਇੱਥੇ ਫੋਟੋ ਮਾਰ ਰਹੀ ਕੀ ਮਾਰਨਾ ਚੀਏ ਇਹ ਰਾਤ 3 ਵਜੇ ਆਇਆ ਮਲਾਜਮਾ ਤੋਂ ਸ਼ਰਾਬੇ ਦੀ ਪੀਤੀ ਹੋਈ ਸੀ ਤੇ ਮਲਾਜਮਾ ਨੂੰ ਆ ਕੇ ਗਲਤ ਬੋਲਣ ਲੱਗ ਗਿਆ ਇਹ ਜੱਕਦਾ ਵੀ ਇਹ ਮੋਟਛਲ ਭਜਾਉਣ ਲੱਗਾ ਤੇ ਇਹਦਾ ਮੋਟਛਲ ਬੈਰੀਏ ਤੇ ਵੱਜਾ ਤੇ ਥਲੇ ਟੇਕਿਆ ਤੇ ਇਹਦੇ ਗੋਡੇ ਤੇ ਸੱਟ ਲੱਗ ਗਈ ਇਹ ਮਲਾਜਮਾ ਕੋ ਇਹ ਗਲਤ ਬੋਲ ਕੇ ਜਦੋਂ ਜਾਣ ਲੱਗਾ ਤੇ ਫਿਰ ਕੈਮਰੇ 'ਚ ਵੀਡੀਓ ਬਣਾਉਣ ਡਾਇ ਪਿਆ ਤੇ ਮਲਾਜਮਾ ਨੂੰ ਵੀ ਉਲਟਾ ਬੋਲਣ ਲੱਗ ਗਿਆ ਸਰ ਮੁਲਾਈ ਮੈਂ ਗਲਤ ਗੋਲਕ ਕਰਕੇ ਉੱਤੇ ਕੁੱਟ ਮਾਰ ਰਹੀ ਹੈ ਨਹੀਂ ਕੁੱਟ ਮਾਰ ਵੀ ਕੀਤੀ ਕੋਈ ਵੀ ਸਿਰਫ ਉਹ ਡਿੱਗਣ ਕਰਕੇ ਸੱਟ ਲੱਗੀ ਹੈ ਠੀਕ ਹੈ